ਸੜਕਾਂ ਤੇ ਉਤਰੇ ਇਸ ਪਰਿਵਾਰ ਦੇ ਹੱਥਾਂ ਦੇ ਵਿੱਚ ਇੱਕ ਪੋਸਟਰ ਹੈ ਜਿਸ ਤੇ ਉੱਪਰ ਕੁੱਤੇ ਦੀ ਤਸਵੀਰ ਛਾਪੀ ਗਈ ਹੈ ਦਰਸਲ ਇਹਨਾਂ ਦਾ ਟਾਈਗਰ ਕੁੱਤਾ ਗੁੰਮ ਹੋ ਗਿਆ ਜਿਸ ਦੀ ਭਾਲ ਵਾਸਤੇ ਸਾਰਾ ਪਰਿਵਾਰ ਸੜਕਾਂ ਤੇ ਉਤਰ ਆਇਆ ਇਹ ਵੀ ਕਿਹਾ ਗਿਆ ਕਿ ਜੋ ਇਹਨਾਂ ਦੇ ਕੁੱਤੇ ਨੂੰ ਲੱਭੇਗਾ ਉਸ ਨੂੰ 2100 ਦਾ ਇਨਾਮ ਦਿੱਤਾ ਜਾਵੇਗਾ ਅਕਸਰ ਕਿਹਾ ਜਾਂਦਾ ਕਿ ਵਫਾਦਾਰ ਜਾਨਵਰ ਕੁੱਤੇ ਨਾਲ ਜਿਸ ਦਾ ਪਿਆਰ ਹੋਵੇ ਉਹ ਕਦੇ ਨਹੀਂ ਭੁਲਾਇਆ ਜਾ ਸਕਦਾ ਪਰ ਅਜੇ ਹਹੀ ਦੇਖਣ ਨੂੰ ਮਿਲਿਆ ਲੁਧਿਆਣਾ ਦੇ ਇੱਕ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਲਾਡਲਾ ਕੁੱਤਾ ਟਾਈਗਰ ਜਿਸ ਦਾ ਨਾਮ ਸੀ ਗੁੰਮ ਹੋ ਗਿਆ ਔਰ ਹੁਣ ਇਹ ਪੂਰਾ ਪਰਿਵਾਰ ਹੱਥਾਂ ਦੇ ਵਿੱਚ ਗੁੰਮਸ਼ੋਦਗੀ ਦੇ ਪੋਸਟਰ ਲੈ ਕੇ ਆਪਣੇ ਕੁੱਤੇ ਦੀ ਭਾਲ ਕਰਨ ਲੱਗਿਆ ਹੈ ਲੋਕਾਂ ਤੋਂ ਪੁੱਛਿਆ ਜਾ ਰਿਹਾ ਕਿ ਉਹਨਾਂ ਨੇ ਇਹਨਾਂ ਦਾ ਇੱਕ ਕੁੱਤਾ ਦੇਖਿਆ ਹੈ ਸੀਸੀਟੀਵੀ ਵੀ ਸਾਹਮਣੇ ਆਈ ਜਿਸ ਤੇ ਵਿੱਚ ਕੁੱਤਾ ਕਿਸ ਦੇ ਪਿੱਛੇ ਚਲਾ ਗਿਆ ਵਾਪਸ ਨਹੀਂ ਆਇਆ ਤਾਂ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਜੋ ਵੀ ਇਹਨਾਂ ਦੇ ਕੁੱਤੇ ਨੂੰ ਲੱਭੇਗਾ ਉਸ ਨੂੰ 2100 ਦਾ ਇਨਾਮ ਦਿੱਤਾ ਜਾਵੇਗਾ ਸਰ ਇਹ ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜੋ ਜਿਹਨੂੰ ਅਸੀਂ ਇੱਕੋ ਪਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ ਇਹ ਘਰੋਂ ਮਿਸ ਹੋ ਗਿਆ ਕਿਸੇ ਦੇ ਨਾਲ ਜਲਾ ਗਿਆ ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਆ ਸਾਨੂੰ ਨਹੀਂ ਮਿਲ ਰਿਹਾ ਇਸ ਕਰਕੇ ਹੁਣ ਸਾਨੂੰ ਇਹ ਲਿਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਚਪਵਾ ਕੇ ਇਹਨਾਂ ਨੂੰ ਕਰਵਾਇਆ ਲੱਭਿਆ ਜਾਵੇ ਲੋਕਾਂ ਨੂੰ ਵੀ ਮਿਲ ਰਹੇ ਆ ਹਾਂਜੀ ਹਾਂਜੀ ਲੋਕਾਂ ਨੂੰ ਵੀ ਮਿਲ ਰਹੇ ਆ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਆ ਪੁੱਛ ਰਹੇ ਆ ਲੋਕੇ ਹੀ ਦੱਸਦੇ ਪਰ ਸੇ ਮੇਰੇ ਨਾਲ ਦਾ ਨਹੀਂ ਮਿਲਦੇ ਆ ਪਰ ਨਹੀਂ ਮਿਲ ਰਿਹਾ ਇਹ ਅਸੀਂ ਇਨਾਮ ਵੀ ਰੱਖਿਆ ਹੋਇਆ 2100 ਰੁਪਇਆ ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼ ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਨਹੀਂ ਤਰ੍ਹਾਂ ਰੱਖਿਆ ਗਿਆ ਦੇਖੋ ਇਹ ਕੁਰਸੀ ਤੇ ਬੈਠਦਾ ਬੈੱਡ ਤੇ ਬੈਠਦਾ ਇਹਦਾ ਖਾਣਾ ਫਰੂਟ ਵਗੈਰਾ ਨੇ ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਨੇ ਆ ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ ਅੱਜ ਸੜਕਾਂ ਤੇ ਮਿਲ ਰਿਹਾ ਸਾਨੂੰ ਸਮਝ ਨਹੀਂ ਆ ਰਹੀ ਆ ਸਭ ਅੱਗੇ ਸਾਡੀ ਰਿਕੁਐਸਟ ਹੈ ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼ ਹਾਂਜੀ ਹਾਂਜੀ ਜੀ ਬਿਲਕੁਲ ਦੇਖੋ ਤੁਸੀਂ ਦੇਖੋ ਕੁਰਸੀ ਤੇ ਬੈਠਦਾ ਬੈੱਡ ਤੇ ਸੌਂਦਾ ਹੈ ਇਹਦੀ ਪਹਿਚਾਨ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ ਇਹਦੇ ਥੋੜੇ ਦੰਦ ਬਾਹਰ ਨੇ ਹਾਂਜੀ ਇਹਦੇ ਨਾਲ ਪਹਿਚਾਨੇ ਆ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਡੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਸ ਬਾਹਰ ਨਹੀਂ ਰਹੇ ਦੰਦ ਜਿਹੜੇ ਡੌਗ ਚੱਕਦੇ ਕਿਤੇ ਉਹਨਾਂ ਨੇ ਤਾਂ ਨਹੀਂ ਚੱਕਿਆ ਉਹਨਾਂ ਨੇ ਨਹੀਂ ਸਰ ਅਸੀਂ ਆਪਾਂ ਉੱਥੇ ਵੀ ਜਾ ਕੇ ਪਤਾ ਕਰ ਲਿਆ ਜੋ ਜਿੱਥੇ ਸਾਨੂੰ ਦੱਸ ਰਿਹਾ ਆਪਾਂ ਉੱਥੇ ਹੀ ਪਤਾ ਕਰ ਰਹੇ ਆ ਇੱਕ ਕਿਤਾ ਦੇ ਡੌਗ ਸੀ ਜਿਹੜੋ ਕੋਈ ਪਾਲਿਆ ਸੀ ਤੇ ਕਿੰਨਾ ਗਾ ਹੁਣ ਉਮਰ ਕਿੰਨੀ ਐ ਐਕਚੁਅਲੀ ਹੁਣ ਇਹਦੀ 4 ਸਾਲ ਦੀ ਉਮਰ ਆ ਇਹ ਛੋਟਾ ਹੁੰਦਾ ਲਿਆਂਦਾ ਗਿਆ ਇਹਨੂੰ ਤੇ ਉਸ ਤੋਂ ਦਵਾਦਾ ਇਹ ਪਾਲ ਲਿਆ ਗਿਆ ਆ ਹੁਣ ਇਹ ਬੱਚਾ ਨਹੀਂ ਤੇਰਾ ਸਾਡੇ ਨਾਲ ਅਟੈਚਮੈਂਟ ਆ ਘਰ ਖਾਣਾ ਬਣਾਉਣ ਨੂੰ ਦਿਲ ਨਹੀਂ ਕਰਦਾ ਇਹਦੀ ਬਾਰ ਬਾਰ ਜਗਾ ਦੇ ਦੇ ਕੇ ਸਾਨੂੰ ਆਪਣੇ ਆਪ ਨੂੰ ਰੋਣਾ ਆ ਰਿਹਾ ਕਿ ਬੱਚਾ ਸਾਡਾ ਕਿੱਥੇ ਚਲਾ ਗਿਆ ਪਲੀਜ਼ ਰਿਕੁਐਸਟ ਹੈ ਸਭ ਦੇ ਗਿਫਟ ਇਹਨੂੰ ਜਿੰਨਾ ਹੋ ਸਕੇ ਦੇਖੋ ਕਿ ਇਹ ਬੱਚੇ ਨੂੰ ਘਰ ਵਾਪਸ ਮਿਲ ਜAVE ਅਸੀਂ ਇਹਦਾ ਨਾਮ ਟਾਈਗਰ ਹੈਗਾ ਆ ਤੇ ਪਲੀਜ਼ ਜਿੱਥੋਂ ਤੱਕ ਹੋ ਸਕੇ ਨਾ ਸਾਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਦੱਸੋ ਇਹਦਾ ਇਨਾਮ ਜਿਹੜਾ 2100 ਰੁਪਿਆ ਵੀ ਰੱਖਿਆ ਗਿਆ ਆ ਕਿੰਨੇ ਕ ਮੱਲਿਆਂ ਚ ਤੁਸੀਂ ਲੱਭ ਲਿਆ ਇਹ ਕੋਰਸਰ ਜਰੀਏ ਅਸੀਂ ਇਹਨਾਂ ਨੂੰ ਮੋਤੀ ਨਗਰ ਸ਼ੇਰਪੁਰ ਚੌਂਕ ਟੈਕਸਟਾਈਲ ਕਲੋਨੀ ਖੂਣਾ ਕਲੋਨੀ ਇਵਨ ਹੁਣ ਸਾਨੂੰ ਕਿਸੇ ਨੇ ਬਸ ਸਟੈਂਡ ਦਾ ਵੀ ਦੱਸਿਆ ਸੀ ਇੱਥੇ ਤੱਕ ਵੀ ਆ ਗਏ ਕਿ ਸ਼ਾਇਦ ਇੱਧਰ ਨਾ ਚੀਮਾ ਜੌਂਗ ਵਾਲੀ ਸਾਈਡ ਆ ਗਿਆ ਹੋਵੇ ਜਾਂ ਇੱਧਰ ਆ 10 12 ਦਿਨ ਹੋ ਚੁੱਕੇ ਆ ਜੀ ਸਰ ਇਹਨੂੰ ਲੱਭ ਰਹੇ ਆਪਾਂ ਕੰਟੀਨਿਊਲੀ ਹੁਣ ਹਾਰ ਗਏ ਸਾਨੂੰ ਇਹ ਵਲਾ ਲੱਗਿਆ ਕਿ ਅਸੀਂ ਇਸ ਨੂੰ ਬੱਚੇ ਨੂੰ ਲੱਭਿਆ ਜਾਵੇ ਸਾਰਿਆਂ ਨੂੰ ਪੁੱਛ ਗਿਛ ਰਹੇ ਆਂ ਅਸੀਂ ਆਸ-ਪਾਸ ਸਵੇਰ ਦੇ ਨਿਕਲੇ ਹੋਏ ਆਂ ਦੇਖ ਲਓ ਜੀ ਇਹੀ ਇਸੇ ਜੇਜ ਅਮਰੇ ਆਂ